ਮੇਰਾ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਗਾਵੈ ਧਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਜਦਾਰ ਜੀ ਕਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਨਿੱਠ ਕੀਤਾ। ਤਿਨਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸਦਕਾ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਤੇ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਹਰਸ਼ ਆਏ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਪ੍ਰਧਾਨ ਜੀ ਵੱਲੋਂ, ਸਮੂਹ ਮੈਂਬਰਾਂ ਵੱਲੋਂ ਮਹਾਰਾਜ ਸਰਬੱਤ ਦੇ ਭਲੇ ਵਾਸਤੇ ਵਾਰਡ ਨੰਬਰ 19 ਸਾਰਿਆਂ ਦੇ ਭਲੇ ਵਾਸਤੇ ਸੱਚੇ ਪਾਤਸ਼ਾਹ ਜੀ ਆਪ ਦੀ ਕਿਰਪਾ ਮਿਹਰ ਸਦਕਾ ਅੱਜ ਵੱਡਾ ਨਵਾਂ ਟਿਊਬਵੈੱਲ ਸੱਚੇ ਪਾਤਸ਼ਾਹ ਜੀ ਪ੍ਰਾਰੰਭ ਕਰਨ ਵਾਸਤੇ ਅੱਜ ਅਰਦਾਸ ਬੇਨਤੀ ਹੈ, ਸੰਗਤ ਇਕੱਤਰ ਹੋਈ ਹੈ। ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ। ਆਪ ਜੀ ਨੇ ਕਿਰਪਾ ਕਰਨੀ, ਮਿਹਰ ਕਰਨੀ। ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣ ਹੈ ਰਾਸ। ਸੇਵਕ ਕੀ ਅਰਦਾਸ ਪਿਆਰੇ, ਜਪ ਜੀ ਮਾ ਪ੍ਰਭ ਚਰਨ ਤੁਮਾਰੇ। ਮਹਾਰਾਜ ਜੀ ਆਪ ਸਹਾਈ ਹੋਣਾ, ਆਪ ਵਿੱਚ ਵਰਤ ਕੇ ਤਰੱਕੀਆਂ ਕਾਮਯਾਬੀਆਂ ਬਖਸ਼ਿਸ਼ ਕਰਨੀਆਂ। ਸਿਰ ਉੱਤੇ ਮਿਹਰ ਕਰ ਰੱਖਣਾ ਮਹਾਰਾਜ, ਲੇਬਰ ਦੇ ਸਿਰ ਤੇ ਮਿਹਰ ਕਰ ਰੱਖਣਾ ਮਹਾਰਾਜ। ਬੇਅੰਤ ਖੁਸ਼ੀਆਂ ਵਰਤਾਉਣੀਆਂ, ਚੰਗਾ ਪਾਣੀ ਸਾਰਿਆਂ ਨੂੰ ਪ੍ਰਾਪਤ ਹੋਵੇ, ਐਸੀ ਕਿਰਪਾ ਮਿਹਰ ਵਰਤਾਉਣੀ। ਇਸ ਵੇਲੇ ਸਭਨਾਂ ਦੀ ਹਾਜ਼ਰੀ ਲੇਖੇ ਚਲਾਉਣੀ। ਮਿੱਠੇ ਚੌਲ ਦਾ ਪ੍ਰਸ਼ਾਦ ਹਾਜ਼ਰ ਹੈ, ਮਿਸ਼ਟਾਨ ਪ੍ਰਸ਼ਾਦ ਹਾਜ਼ਰ ਹਨ। ਆਪ ਜੀ ਪ੍ਰਵਾਨ ਕਰੋ, ਸੇਵਾ ਮਨਜ਼ੂਰ ਕਰਨੀ, ਭੁੱਲਾਂ ਮੁਆਫ ਕਰਨੀਆਂ ਜੀ। ਆਪ ਜੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲਦੇ ਨਾਮ ਤੇਰਾ ਨਾਮ ਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਆਏ ਸੀ, ਅੱਜ ਪਾਣੀ ਮੰਗਣ ਲੱਗ ਗਏ।
ਪਾਣੀ ਸਾਡੇ ਕੋਲ ਪ੍ਰੈਸ਼ਰ ਨਹੀਂ ਉੱਪਰ ਤੱਕ ਜਾਂਦਾ, ਪਾਣੀ ਤਾਂ ਨਹੀਂ ਹੈ। ਅਸੀਂ ਵਾਸੀ ਨਹੀਂ, ਅਸੀਂ ਵੋਟਰ ਨਹੀਂ।
2 ਮਿੰਟ ਇੱਧਰ ਦੇਖਿਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਦੇ ਵਿੱਚ ਟਿਊਬਵੈੱਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਇਸ ਵਾਰਡ ਦੇ ਵਿੱਚ ਜੋ ਪਾਣੀ ਦੀ ਪ੍ਰੋਬਲਮ ਸੀਗੀ ਉਸ ਦਾ ਸੋਲਿਊਸ਼ਨ ਮਿਲੇਗਾ ਤੇ ਜਿੰਨੇ ਵੀ ਲੋਕਾਂ ਨੂੰ ਇੱਥੇ ਪਾਣੀ ਦੀ ਜਿੰਨੀ ਵੀ ਦਿੱਕਤ ਆਉਂਦੀ ਸੀ, ਅੱਜ ਉਹ ਸਾਰੀ ਸੋਲਵ ਹੋ ਜਾਏਗੀ। ਅੱਜ ਟਿਊਬਵੈੱਲ ਲੱਗਣ ਜਾ ਰਿਹਾ। ਇਹਨਾਂ ਨਾਲ ਸਾਰੇ ਵਾਰਡ ਦੇ ਵਸਨੀਕਾਂ ਨਾਲ ਮੈਂ ਵਾਅਦਾ ਕੀਤਾ ਸੀਗਾ, ਜੋ ਅੱਜ ਉਹ ਵਾਅਦਾ ਮੈਂ ਪੂਰਾ ਕਰ ਰਹੀ ਹਾਂ। ਛੇਤੀ ਹੀ ਇਸ ਪਾਣੀ ਦੇ ਜੋ ਫਾਇਦਾ ਤੁਹਾਨੂੰ ਸਾਰਿਆਂ ਨੂੰ, ਮੇਰੇ ਵਾਰਡ ਦੇ ਲੋਕਾਂ ਨੂੰ ਮਿਲਣ ਲੱਗ ਜਾਏਗਾ। ਸੋ ਸਾਰਿਆਂ ਨੂੰ, ਉਰੇ ਪਹੁੰਚੇ ਮੇਰੇ ਸਾਰੇ ਹੀ ਪਰਿਵਾਰ ਦੇ ਮੈਂਬਰ, ਮੇਰੇ ਐਮਸੀ ਸਾਹਿਬਾਨ, ਮੇਰੇ ਵੱਡੇ ਵੱਡੇ ਵਡੇਰੇ ਗਿਆਨੀ ਜੀ ਤੇ ਉਸ ਪਰਮਾਤਮਾ ਦਾ, ਖਵਾਜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ।
ਕਿੰਨੀ ਲਾਗਤ ਹੈ ਜਿਹੜੀ ਇਸ ਟਿਊਬਵੈੱਲ ਤੇ ਆਏਗੀ ਜੀ?
ਇੱਥੇ ਲਗਭਗ 40 ਲੱਖ ਰੁਪਏ ਦੀ ਲਾਗਤ ਹੋਏਗੀ, ਥੋੜਾ ਬਹੁਤਾ ਉੱਪਰ ਨੀਚੇ ਹੋਏਗਾ, ਲੇਕਿਨ 40 ਲੱਖ ਦੀ ਲਾਗਤ ਦੇ ਨਾਲ ਇਹ ਟਿਊਬਵੈੱਲ ਲੱਗਣ ਜਾ ਰਿਹਾ।
ਤੇ ਸ਼ਹਿਰ ਦੇ ਵਿੱਚ ਹੋਰ ਕਿੰਨੇ ਕੁ ਟਿਊਬਵੈੱਲ ਲੱਗਣੇ?
ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਟਿਊਬਵੈੱਲ ਲੱਗ ਰਹੇ। ਪਹਿਲਾਂ 3 ਨੰਬਰ ਵਾਰਡ 'ਚ ਲੱਗਿਆ ਤੇ ਫਿਰ ਬਿੱਟੂ ਜੈਨ ਜੀ ਦੇ 21 ਨੰਬਰ ਵਾਰਡ ਦੇ ਵਿੱਚ ਟਿਊਬਵੈੱਲ ਲੱਗੇ, 22 ਨੰਬਰ ਵਾਰਡ ਦੇ ਵਿੱਚ ਤੇ ਹੁਣ 19 ਨੰਬਰ। ਉਸ ਤੋਂ ਇਲਾਵਾ ਅਸੀਂ 15 ਟਿਊਬਵੈੱਲ ਪਾਸ ਕੀਤੇ ਹੋਏ ਆ, ਜੋ ਅਲੱਗ-ਅਲੱਗ ਥਾਵਾਂ ਤੇ ਵੱਖ-ਵੱਖ ਸਮੇਂ ਤੇ ਲਗਾਏ ਜਾਣਗੇ।
ਚਾਹੁੰਦੇ ਹੋ ਅੱਜ?
ਸਰ, ਅਸੀਂ ਜਦੋਂ ਵੀ ਲੌਂਗੀਆ ਸਾਹਿਬ ਨੂੰ ਫੋਨ ਕਰਦੇ ਸੀ ਪਾਣੀ ਬਾਰੇ, ਤਾਂ ਸਾਡਾ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਫੋਨ ਸੁਣਦੇ ਸੀ ਬਾਈ ਜੀ। ਤੇ ਔਰ ਜਸਪ੍ਰੀਤ ਲੌਂਗੀਆ ਜੀ ਨਾਲ ਜਦੋਂ ਵੀ ਸਾਡੀ ਗੱਲ ਹੁੰਦੀ ਸੀ, ਸਾਨੂੰ ਇਹ ਬਹੁਤ ਪਿਆਰ ਨਾਲ ਕਹਿ ਦਿੰਦੇ ਸੀ ਕਿ ਥੋੜੇ ਹੀ ਸਮੇਂ ਦੇ ਵਿੱਚ ਤੁਹਾਡਾ ਮਸਲਾ ਹੱਲ ਹੋ ਜਾਏਗਾ, ਔਰ ਇਹਨਾਂ ਨੇ ਕਰ ਵੀ ਦਿੱਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਪਹੁੰਚੇ ਦਿਲ ਦੀਆਂ ਗਹਿਰਾਈਆਂ ਚੋਂ ਮੇਰੇ ਵੀਰ ਪਰਵਿੰਦਰ ਸਿੰਘ ਲੌਂਗੀਆ ਔਰ ਜਸਪ੍ਰੀਤ ਕੌਰ ਦਾ ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਟਿਊਬਵੈੱਲ ਲੱਗਣ ਤੋਂ ਪਹਿਲਾਂ, ਹੁਣ ਕਿੰਨੇ ਕੁ ਸਹੂਲਤ ਮਿਲੇਗੀ?
ਸਰ, ਬਹੁਤ ਜ਼ਿਆਦਾ ਮੁਸ਼ਕਲ ਸੀ ਸਾਨੂੰ, ਪਾਣੀ ਸਾਡੇ ਸੈਕੰਡ ਫਲੋਰ ਤੇ ਤਾਂ ਬਿਲਕੁਲ ਚੜ੍ਹਦਾ ਹੀ ਨਹੀਂ ਸੀ, ਤੇ ਅਸੀਂ ਬਾਈ ਜੀ ਨੂੰ ਦੱਸਦੇ ਸੀ, ਇਹ ਬਹੁਤ ਵਧੀਆ ਪਿਆਰ ਨਾਲ ਸਾਡੀ ਗੱਲ ਸੁਣਦੇ ਸੀ ਔਰ ਸਾਡਾ ਮਸਲਾ ਇਹਨਾਂ ਨੇ ਹੱਲ ਕਰ।
बहुत ज़्यादा खुशी है। लोंगिया जी का मैं दिल से धन्यवाद करना चाहती हूँ, क्योंकि हम सबको इस बार मार्च के महीने से ही बहुत ज़्यादा पानी की प्रॉब्लम थी। मैंने कई बार इनको फ़ोन भी किया, लेकिन बहुत अच्छी बात इनकी ये है कि जब भी इनको फ़ोन किया जाता है, ये बहुत अच्छे तरीके से उस चीज़ को डील करते हैं और तुरंत ही अपना बंदा भेजते हैं घर पे। पानी की प्रॉब्लम इन्होंने अपनी तरफ से कोशिश करी करने की, लेकिन it was a genuine problem। लेकिन अब ये ट्यूबवेल लग के हम सबको बहुत ज़्यादा फ़ायदा होगा और हम सब पूरी गिलको कॉलोनी की तरफ से मैं इनका दिल से धन्यवाद करना चाहती हूँ, क्योंकि ये एक बहुत बड़ी और मेजर प्रॉब्लम थी।